ਅੱਖਰਾਂ ਵਿੱਚ ਸਮੁੰਦਰ ਰੱਖਾਂ, ਮੈਂ ਇਕਬਾਲ Punjabi ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਹੈ ਦੀਵਾ ਬਾਲ Punjabi ਦਾ। ਦਰਸ਼ਕੋ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਸਮਾਜ ਵਿੱਚ ਅਨੇਕਾਂ ਤਰ੍ਹਾਂ ਦੀਆਂ ਸ਼ਖਸੀਅਤਾਂ ਹੁੰਦੀਆਂ ਹਨ। ਕੁਝ ਲੋਕ ਆਪਣੇ ਲਈ ਜਿਉਂਦੇ ਹਨ ਤੇ ਕੁਝ ਲੋਕ ਦੂਜਿਆਂ ਲਈ ਕਾਰਜ ਕਰਦੇ ਹਨ। ਮੇਰੇ ਕਹਿਣ ਤੋਂ ਭਾਵ ਹੈ ਕਿ ਸਮਾਜ ਦੇ ਵਿੱਚ ਅੱਜ ਇਹੋ ਜਿਹੀ ਸ਼ਖਸੀਅਤ ਵੀ ਹੈ ਸਾਡੇ ਵਿਚਕਾਰ ਕਿ ਜਿਸਨੇ ਸਮਾਜਿਕ, ਧਾਰਮਿਕ ਖੇਤਰ ਵਿੱਚ ਤਾਂ ਨਾਮਨਾ ਖੱਟਿਆ ਹੀ ਖੱਟਿਆ ਹੈ, ਸਿੱਖ ਸਮਾਜ ਦੇ ਵਿੱਚ ਇੱਕ ਧਰੂ ਤਾਰੇ ਦੀ ਤਰ੍ਹਾਂ ਉਹ ਚਮਕਣ ਲੱਗ ਪਏ ਹਨ ਤੇ ਇਸ ਦੇ ਨਾਲ ਹੀ ਉਹ ਜਿਹੜਾ ਹੈ ਮਾਂ ਬੋਲੀ ਲਈ ਕਾਰਜ ਕਰ ਰਹੇ ਹਨ। ਤੇ ਇਹੋ ਜਿਹੀ ਸ਼ਖਸੀਅਤ ਦਾ ਰੂਬਰੂ ਹੋਣਾ, ਦਰਸ਼ਕਾਂ ਦੇ ਸਾਹਮਣੇ ਹੋਣਾ ਸਾਡੇ ਲਈ ਸਾਰਿਆਂ ਲਈ ਬੜੀ ਮਾਣ ਦੀ ਗੱਲ ਹੈ। ਮੇਰੇ ਕਹਿਣ ਤੋਂ ਭਾਵ ਹੈ ਮਹਾਰਾਸ਼ਟਰ ਸਟੇਟ Punjabi ਸਾਹਿਤ ਅਕਾਦਮੀ ਦੇ ਚੇਅਰਮੈਨ ਸਰਦਾਰ ਮਲਕੀਤ ਸਿੰਘ ਜੀ ਬੱਲ, ਜੋ ਅੱਜ ਸਮਾਜ ਵਿੱਚ ਇੱਕ ਵਿਸ਼ੇਸ਼ ਰੁਤਬਾ ਰੱਖਦੇ ਹਨ ਤੇ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਹਨ। ਤੇ ਬੱਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਦਰਸ਼ਕੋ, ਬੱਲ ਸਾਹਿਬ ਨੇ ਧਾਰਮਿਕ ਖੇਤਰ 'ਚ ਵੀ ਬਹੁਤ ਵੱਡੇ ਕਾਰਜ ਕੀਤੇ ਹਨ, ਸਮਾਜਿਕ ਖੇਤਰ 'ਚ ਵੀ ਕੀਤੇ ਹਨ ਤੇ ਨਾਲ ਦੀ ਨਾਲ ਉਹ ਹੁਣ ਮਾਂ ਬੋਲੀ ਵਾਲੇ ਪਾਸੇ ਵੀ ਕਾਰਜਸ਼ੀਲ ਹਨ। ਬਹੁਤ ਸ਼ਲਾਘਾਯੋਗ ਉਪਰਾਲੇ ਕਰ ਰਹੇ ਨੇ। ਗੱਲ ਕਰਾਂਗੇ ਉਹਨਾਂ ਦੇ ਬਾਰੇ ਵੀ। ਬੱਲ ਸਾਹਿਬ, ਪਹਿਲਾਂ ਸਾਨੂੰ ਤੁਸੀਂ ਆਪਣੇ ਪਿਛੋਕੜ ਬਾਰੇ ਜਾਣਕਾਰੀ ਦਿਓ ਕਿ ਤੁਸੀਂ ਮੁੰਬਈ ਨਾਲ ਕਿਵੇਂ ਜੁੜੇ।
ਦੇਖੋ, ਜਿੱਥੇ ਪਹਿਲੇ ਤਾਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਆਪ ਜੀ ਨੇ ਮੈਨੂੰ ਆਪਣੇ ਸ਼ੋਅ 'ਚ ਸੱਦਿਆ ਹੈ।
ਜੀ।
ਤੇ ਜਿੱਥੇ ਤੁਸੀਂ ਗੱਲ ਕਰ ਰਹੇ ਹੋ ਮੇਰੇ ਪਿਛੋਕੜ ਦੀ, ਤੇ ਮੈਂ ਦੱਸਣਾ ਚਾਹਾਂਗਾ ਕਿ ਸਾਡੇ ਬਜ਼ੁਰਗ ਸਵਰਗਵਾਸੀ ਸਰਦਾਰ ਗੁਰਬਚਨ ਸਿੰਘ ਜੀ ਬੱਲ, ਪਿੰਡ ਝਲਾੜੀ, ਜ਼ਿਲ੍ਹਾ ਬਾਬਾ ਬਕਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਤੋਂ ਬਹੁਤ ਸਮੇਂ ਪਹਿਲੇ ਮੁੰਬਈ ਵਿਖੇ ਆਏ ਸਨ।
ਹਾਂਜੀ, ਜੀ ਜੀ, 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 ਜੀ ਜੀ।
ਖਾਲੀ ਹੱਥ ਆਏ ਸਨ।
ਅੱਛਾ ਜੀ।
ਉਹਨਾਂ ਨੇ ਆ ਕੇ ਇੱਥੇ ਆਪਣਾ, ਜਦੋਂ ਉਹਨਾਂ ਨੂੰ ਕੋਈ ਇੱਥੇ ਜਾਣਦਾ ਨਹੀਂ ਸੀ, ਮੈਂ ਗੱਲ ਕਰ ਰਿਹਾ 1945-47 ਦੀ।
ਅੱਛਾ ਜੀ।
ਉਹਨਾਂ ਨੇ ਆ ਕੇ ਇੱਥੇ ਆਪਣਾ ਰੋਜ਼ਗਾਰ ਲੱਭਿਆ, ਆਪਣੇ ਹੱਥੀਂ ਮਿਹਨਤ ਕੀਤੀ।
ਹਾਂਜੀ, ਬਿਲਕੁਲ ਜੀ।
ਸਾਡਾ ਪਰਿਵਾਰ ਵਿਵਸਾਏ ਲੋਜਿਸਟਿਕ ਟਰਾਂਸਪੋਰਟ ਨਾਲ ਜੁੜਿਆ ਹੈ।
ਹਾਂਜੀ, ਠੀਕ ਹੈ ਜੀ।
ਅਤੇ ਉਹਨਾਂ ਨੇ ਆ ਕੇ ਇੱਥੇ ਜਿਹੜੀ ਮੁੱਢ ਤੋਂ ਜਿਹੜੀ ਆਰੰਭਤਾ ਕੀਤੀ, ਪਹਿਲੇ ਹੁੰਦੇ ਸੀ ਕਿ ਗੱਡੀ ਦੇ ਨਾਲ ਤੁਹਾਨੂੰ ਖਲਾਸੀ ਚਾਹੀਦਾ ਸੀ, ਫਿਰ ਤੁਸੀਂ ਡਰਾਈਵਰ ਬਣਦੇ ਸੀ।
ਬਿਲਕੁਲ ਜੀ। ਹਾਂਜੀ
ਅਤੇ ਉਹਨਾਂ ਨੇ ਮਿਹਨਤ ਕਰਕੇ, ਮਹਾਰਾਜ ਦੀ ਕਿਰਪਾ ਹੋਣ ਕਰਕੇ ਉਹਨਾਂ ਨੇ ਗੱਡੀਆਂ ਦੇ ਮਾਲਕ ਬਣੇ, ਫਿਰ ਟਰਾਂਸਪੋਰਟ ਕੰਪਨੀ ਖੜ੍ਹੀ ਕੀਤੀ, ਫਿਰ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ।
ਜੀ।
ਅਤੇ ਮੇਰਾ ਜਨਮ ਜੰਮਪਲ ਮੁੰਬਈ ਵਿਖੇ ਹੋਇਆ ਹੈ।
ਮੁੰਬਈ ਦਾ ਜੀ।
ਮੇਰੀ ਸਕੂਲਿੰਗ, ਗ੍ਰੈਜੂਏਸ਼ਨ ਮੁੰਬਈ ਵਿਖੇ ਹੋਈ ਹੈ।
ਜੀ ਜੀ।
ਤੇ ਉਹ ਸਫ਼ਰ ਦੀ ਸ਼ੁਰੂਆਤ ਫਿਰ ਜਦੋਂ ਗ੍ਰੈਜੂਏਸ਼ਨ ਤੋਂ ਬਾਅਦ ਮੈਂ ਆਪਣੇ ਵਿਵਸਾਏ ਵਿੱਚ ਆਇਆ ਅਤੇ ਮੈਨੂੰ ਕੋਈ ਰੁਚੀ ਨਹੀਂ ਸੀ ਕਿ ਸੋਸ਼ਲ ਮੈਂ ਕਾਰਜਾਂ 'ਚ ਕੋਈ ਆਵਾਂ, ਲੇਕਿਨ ਇੱਕ
ਠੀਕ ਹੈ ਜੀ। ਜੀ ਜੀ ਜੀ, ਬਿਲਕੁਲ ਜੀ। ਕਾਰੋਬਾਰੀ ਬੰਦੇ ਆ, ਟਾਈਮ ਘੱਟ ਹੀ ਮਿਲਦਾ ਹੈ।
ਜੀ ਅਤੇ ਟੋਟਲੀ ਕੌਨਸਨਟਰੇਸ਼ਨ ਹੈਗੀ ਸੀ ਕਿ ਆਪਣੇ ਕਾਰੋਬਾਰ ਵਿੱਚ ਹੀ ਦਿਲਚਸਪੀ ਰੱਖ ਕੇ ਉਹਨੂੰ ਅੱਗੇ ਵਧਾਇਆ ਜਾਵੇ।
ਬਿਲਕੁਲ ਜੀ। ਹਾਂਜੀ।
ਲੇਕਿਨ ਇੱਦਾਂ ਇੱਕ ਸੰਯੋਗ ਬਣਿਆ ਕਿ ਸਾਡੇ ਇੱਕ ਟਰਾਂਸਪੋਰਟ ਐਸੋਸੀਏਸ਼ਨ ਦੀ ਚੁਣਾਵ ਸੀ ਅਤੇ ਮੈਨੂੰ ਮਜਬੂਰ ਕੀਤਾ ਗਿਆ ਕਿ ਤੁਸੀਂ ਨੋਮੀਨੇਸ਼ਨ ਕਰੋ, ਲੇਕਿਨ ਮੇਰੀ ਕੋਈ ਰੁਚੀ ਨਹੀਂ ਸੀ, ਮੇਰੀ ਕੋਈ ਮਰਜ਼ੀ ਨਹੀਂ ਸੀ ਅਤੇ ਮੈਂ ਉਹ ਨੋਮੀਨੇਸ਼ਨ ਕੀਤੀ ਵਿਦ the condition ਕਿ ਤੁਸੀਂ ਮੇਰਾ ਨਾਮ ਵਿਡਰੋਅ ਕਰ ਲਓਗੇ।
ਜੀ। ਜੀ। ਠੀਕ ਹੈ ਜੀ। ਹਾਂਜੀ।
ਅਤੇ ਲੇਕਿਨ ਕੁਝ ਕਾਰਨਵਸ਼ ਉਹਨਾਂ ਨੇ ਵਿਡਰੋਅ ਨਹੀਂ ਕਰ ਸਕੇ।
ਠੀਕ ਹੈ ਜੀ।
ਉਸ ਦਿਨ ਤੋਂ ਬਾਅਦ ਅੱਜ ਤਾਈਂ ਬਾਬੇ ਦੀ ਕਿਰਪਾ ਦੇ ਨਾਲ ਪਿੱਛੇ ਮੁੜ ਕੇ ਨਹੀਂ ਦੇਖਿਆ।
ਜੀ ਜੀ।
ਚੁਣਾਵ ਹੋਏ, ਵੱਡੀ ਮਤਾਂ ਨਾਲ ਜਿੱਤੇ।
ਹਾਂਜੀ। ਬਹੁਤ ਵਧੀਆ ਜੀ।
ਬੜੇ ਛੋਟੇ ਟਾਈਮ ਵਿੱਚ ਹੀ ਸਭ ਤੋਂ ਛੋਟੀ ਉਮਰ 'ਚ ਸੰਸਥਾ ਦਾ ਪ੍ਰਧਾਨ ਬਣ ਗਏ।
ਹਾਂਜੀ। ਮੁਖੀ ਬਣਨਾ ਬੜੀ ਵੱਡੀ ਗੱਲ ਹੈ ਜੀ।
ਉਸ ਤੋਂ ਬਾਅਦ ਫਿਰ ਇੱਕ ਇੱਦਾਂ ਦਾ ਇੰਸੀਡੈਂਸ ਆਇਆ ਜਿਹੜਾ ਆਪ ਜੀ ਨੂੰ ਮੈਂ ਸ਼ੇਅਰ ਕਰਨਾ ਚਾਹਾਂਗਾ ਕਿ ਜਦੋਂ ਮੈਂ ਪ੍ਰਧਾਨ ਸਾਂ ਬੰਬੇ ਗੁੱਡਸ ਟਰਾਂਸਪੋਰਟ ਐਸੋਸੀਏਸ਼ਨ ਦਾ, ਸਾਡੀ ਡੈਲੀਗੇਸ਼ਨ ਮੈਂ ਲੀਡ ਕਰ ਰਿਹਾ ਸਾਂ, ਚਾਈਨਾ ਲੈ ਕੇ ਜਾਣੀ ਸੀ ਸਟੱਡੀ ਟੂਰ ਲਈ।
ਅੱਛਾ ਜੀ। ਹਾਂਜੀ। ਅੱਛਾ ਜੀ।
ਲੇਕਿਨ ਜਦੋਂ ਮੈਂ ਘਰੋਂ ਨਿਕਲਿਆ ਤਾਂ ਮੈਨੂੰ ਕੁਛ ਚੈਸਟ ਵਿੱਚ ਟਾਈਟਨੈਸ ਹੋਣ ਲੱਗੀ, ਕੁਛ ਘਬਰਾਹਟ ਹੋਣ ਲੱਗੀ।
ਅੱਛਾ। ਹਾਂਜੀ।
ਏਅਰਪੋਰਟ ਪਹੁੰਚਦੇ ਪਹੁੰਚਦੇ ਮੈਂ ਇੱਕ ਦੋ ਡਾਕਟਰ ਨਾਲ ਫੋਨ ਵੀ ਕੀਤੇ, ਰਸਤੇ ਦਵਾਈ ਵੀ ਲਈ।
ਜੀ। ਹਾਂਜੀ।
ਏਅਰਪੋਰਟ ਜਦੋਂ ਚੈੱਕ ਇਨ ਕਰਨ ਲੱਗੇ ਤਾਂ ਮੇਰਾ ਇੱਕ ਮਿੱਤਰ ਮੈਨੂੰ ਮਿਲਿਆ, ਉਹਨਾਂ ਨੇ ਕਿਹਾ ਕਿ ਕੁਛ ਠੀਕ ਨਹੀਂ ਲੱਗ ਰਿਹਾ ਅਤੇ ਤੁਸੀਂ ਇੱਕ ਕੰਮ ਕਰੋ ਕਿ ਬੋਰਡਿੰਗ ਤੋਂ ਪਹਿਲੇ ਤੁਸੀਂ ਡਾਕਟਰ ਨੂੰ ਦਿਖਾ ਲਓ।
ਹਾਂਜੀ। ਹਾਂਜੀ। ਜੀ।
ਜਦੋਂ ਡਾਕਟਰ ਦੇ ਕੋਲ ਗਏ ਤਾਂ ਸਾਰੇ ਜਿਹੜੇ ਪੈਰਾਮੀਟਰ ਹੈਗੇ ਸਨ ਉਹ ਅਬਨੋਰਮਲ ਹੈਗੇ ਸਨ।
ਅੱਛਾ ਜੀ।
ਅਤੇ ਇਮੀਡੀਏਟਲੀ ਉਹਨਾਂ ਨੇ ਕਿਹਾ ਤੁਸੀਂ ਰਸ਼ ਕਰੋ ਹੋਸਪਿਟਲ 'ਚ।
ਜੀ।
ਅਤੇ ਮੈਂ ਆਪ ਜੀ ਨੂੰ 2010 ਦੀ ਗੱਲ ਕਰ ਰਿਹਾ।
ਜੀ ਜੀ ਜੀ।
ਅਤੇ ਇਮੀਡੀਏਟਲੀ ਮੈਂ ਹੋਸਪਿਟਲ ਚਲਾ ਗਿਆ, ਰਾਤ ਸਟੇਬਲਾਈਜ਼ ਕੀਤਾ ਗਿਆ, ਸਵੇਰੇ ਮੇਰੀ ਐਂਜੀਓਗ੍ਰਾਫੀ ਹੁੰਦੀ ਹੈ, ਫਿਰ ਬਲੋਕੇਜ ਹੁੰਦੀ ਹੈ 99% ਮੇਨ ਆਰਟਰੀ 'ਚ, ਐਂਜੀਓਪਲਾਸਟੀ ਹੁੰਦੀ ਹੈ।
ਹਾਂਜੀ। ਜੀ ਜੀ। ਜੀ ਜੀ ਜੀ।
ਉਹ ਕੁਛ ਸਮੇਂ ਇੱਦਾਂ ਦਾ ਸੀ ਕਿ 2-3 ਮਹੀਨੇ ਕਿ ਜਦੋਂ ਮਤਲਬ ਕਿ ਬੰਦੇ ਨੂੰ ਰੈਸਟ, ਆਰਾਮ, ਉਹ ਸੋਚ ਬਦਲ ਜਾਂਦੀ ਹੈ ਬੰਦੇ ਦੀ।
ਰੈਸਟ ਜ਼ਰੂਰੀ ਸੀਗਾ। ਹਾਂਜੀ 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 ਹਾਂਜੀ।
ਅਤੇ ਮੇਰਾ ਉਦੋਂ ਖਿਆਲ ਸੀ ਕਿ ਹੁਣ ਆਪਾਂ ਬੱਸ ਕਰੀਏ, ਜਿੰਨਾ ਕਰਤਾ ਕਰਤਾ।
ਬਿਲਕੁਲ ਜੀ, ਬਹੁਤ ਹੋ ਗਿਆ। ਹਾਂਜੀ।
ਅਤੇ ਲੇਕਿਨ ਕੁਛ ਹਾਲਾਤ ਇੱਦਾਂ ਬਣੇ, ਸਾਡੀ ਸਭ ਤੋਂ ਜਿਹੜੀ ਐਪੈਕਸ ਬੋਡੀ ਟਰਾਂਸਪੋਰਟ ਦੀ ਹੈਗੀ ਹੈ All India Motor Transport Congress, ਜਿਹੜੀ ਕਿ non political, non religious, non profitable ਹੈ, ਔਰ ਇਹ 1936 ਲਾਹੌਰ 'ਚ ਇਹਦੀ ਸਥਾਪਨਾ ਹੋਈ ਸੀ।
ਜੀ। ਹਾਂਜੀ। ਹਾਂਜੀ। ਜੀ ਜੀ।
ਹੁਣ ਉਹਦਾ ਹੈੱਡ ਆਫਿਸ delhi ਹੈ।
ਜੀ।
ਅਤੇ ਉਹੀ ਬਾਡੀ ਨੂੰ ਸਰਕਾਰ ਰਿਕਗਨਾਈਜ਼ ਕਰਦੀ ਹੈ ਕੋਈ ਵੀ ਪੋਲਿਸੀ ਮੈਟਰ ਦੇ ਉੱਪਰ।
ਬਿਲਕੁਲ ਜੀ।
ਉਹਦੇ ਚੁਣਾਵ ਆਏ, ਮੇਰੀ ਕੋਈ ਰੁਚੀ ਨਹੀਂ ਸੀ, ਲੇਕਿਨ ਕੋਈ ਸਾਡੇ ਵਿਅਕਤੀ ਨੇ ਇੱਦਾਂ ਦੀ ਗੱਲ ਕਰਤੀ, ਯਾਨੀ ਕਿ ਚੈਲੰਜ ਕਰਤਾ।
ਜੀ, ਹਾਂਜੀ।
ਅਤੇ ਉਹ ਚੈਲੰਜ ਹੀ ਕਰਤਾ ਅਤੇ ਅਸੀਂ ਚੁਣਾਵ 'ਚ ਉਤਰ ਗਏ। ਫਿਰ ਮਹਾਰਾਜ ਦੀ ਕਿਰਪਾ ਦੇ ਨਾਲ ਉੱਥੇ ਵੀ ਘੱਟ ਉਮਰ 'ਚ ਮੈਨੂੰ ਪ੍ਰੈਸੀਡੈਂਟ ਬਣਨ ਦਾ ਮੌਕਾ ਮਿਲਿਆ ਅਤੇ ਪੂਰੀ ਸੇਵਾ ਅਸੀਂ ਨਿਭਾਈ।
ਜੀ। ਜੀ।
ਅੱਜ ਵੀ ਤੁਸੀਂ ਦੇਖੋਗੇ ਕਿ ਮਲਕੀਤ ਬੱਲ ਨੂੰ voice of the transport industry ਕਿਹਾ ਜਾਂਦਾ ਹੈ।
ਗੁੱਡ।
ਅਤੇ ਕਈ ਉਹਦੇ 'ਚ ਮੱਲਾਂ ਮਾਰੀਆਂ ਆਪਣੇ ਟਰਾਂਸਪੋਰਟ ਖੇਤਰ ਦੀ ਬਿਹਤਰੀ ਲਈ, ਸਮਾਲ ਰੋਡ ਟਰਾਂਸਪੋਰਟਰ ਦੇ ਭਲੇ ਲਈ, ਖਾਸ ਕਰ ਸਾਡੀ ਡਰਾਈਵਰ ਕਮਿਊਨਿਟੀ ਦੇ ਲਈ।
ਹਾਂਜੀ। ਹਾਂਜੀ। ਜੀ ਜੀ। ਹਾਂਜੀ ਹਾਂਜੀ।
ਅਤੇ ਇਹ ਸਾਰਾ ਸਫ਼ਰ ਫਿਰ ਅੱਗੇ ਚੱਲਦਾ ਗਿਆ, ਚੱਲਦਾ ਗਿਆ। ਅੱਜ ਵੀ ਉਹਦੇ 'ਚ ਸਕਰੀਏ ਹਾਂ as a chairman core committee.
ਜੀ।
ਔਰ ਫਿਰ ਅਕਤੂਬਰ ਵਿੱਚ
ਹਾਂਜੀ।
ਜਦੋਂ ਸਰਕਾਰ ਨੇ ਰੀਕਨਸਟੀਟਿਊਟ ਕੀਤਾ ਮਹਾਰਾਸ਼ਟਰ ਸਟੇਟ Punjabi ਸਾਹਿਤ ਅਕੈਡਮੀ ਨੂੰ, ਇਹ ਜ਼ਿੰਮੇਵਾਰੀ ਮੈਨੂੰ ਸੌਂਪੀ ਗਈ।
ਹਾਂਜੀ। ਜੀ।
ਇਹਦੇ ਵਿੱਚ ਜ਼ਿਆਦਾ ਕੋਈ ਵਿਸ਼ੇਸ਼ ਉਪਰਾਲਾ ਨਹੀਂ ਕੀਤਾ ਕਿ ਮੈਨੂੰ ਜ਼ਿੰਮੇਵਾਰੀ ਮਿਲੇ, ਲੇਕਿਨ ਜਿੱਦਾਂ ਉਹ ਕਹਿੰਦੇ ਹਨ ਕਿ ਸਾਸ ਕਹੇ ਆਸ ਕੋ, ਤੁਹਾਡਾ ਸਾਹ ਤੁਹਾਡੀ ਆਸ ਨੂੰ ਕਹੇ,
ਠੀਕ ਹੈ ਜੀ। ਹਾਂਜੀ। ਬਿਲਕੁਲ ਜੀ, ਬਿਲਕੁਲ।
ਮਾਂਗੇ ਮਿਲੇ ਨਾ ਭੀਖ, ਬਿਨ ਮਾਂਗੇ ਮਿਲੇ ਮੋਤੀ।
ਬਿਲਕੁਲ ਜੀ, ਇਹ ਤਾਂ ਹੈ। ਹਾਂ, ਬਿਲਕੁਲ, ਉਹ ਗੱਲ ਹੋਈ ਮਤਲਬ ਕਿ ਆਪਣੇ ਨਾਲ।
ਹਾਂਜੀ।
ਲੇਕਿਨ ਪਰ ਇੱਕ ਗੱਲ ਆ ਬੱਲ ਸਾਹਿਬ, ਮਿਹਨਤ ਦੀ ਗੁੜਤੀ ਜਿਹੜੀ ਹੈ ਤੁਹਾਨੂੰ ਬਜ਼ੁਰਗਾਂ ਤੋਂ ਵਿਰਸੇ 'ਚ ਮਿਲੀ ਹੈ ਤੇ ਜਿਹਦੇ ਸਦਕਾ ਤੁਸੀਂ ਅੱਜ ਇਸ ਮੁਕਾਮ ਤੇ ਮੇਰੇ ਹਿਸਾਬ ਨਾਲ ਪਹੁੰਚ ਚੁੱਕੇ ਹੋ, ਕਿਉਂਕਿ ਅੱਜ ਦੀ ਡੇਟ 'ਚ ਵੀ ਤੁਸੀਂ ਮਿਹਨਤ ਕਰ ਰਹੇ ਹੋ।
ਜੀ। ਜੀ। ਜੀ।
ਹੁਣ ਵੀ ਸਾਡੇ ਕੋਲ ਜਿਹੜਾ ਤੁਸੀਂ ਪਹੁੰਚੇ ਹੋ 3 ਘੰਟੇ ਦਾ, ਦਰਸ਼ਕੋ ਬੱਲ ਸਾਹਿਬ ਜਿਹੜਾ 3 ਘੰਟੇ ਦਾ ਸਫ਼ਰ ਕਰਕੇ ਸਾਡੇ ਕੋਲ ਪਹੁੰਚੇ ਹੈ। ਇਹ ਇਹਨਾਂ ਦਾ ਜਜ਼ਬਾ ਹੈ ਕਿ ਜਿਹੜਾ ਕਾਰਜ ਕਰਨਾ ਹੈ, ਨਾ ਸਮਾਂ ਨਾ ਦਿਨ ਕੁਛ ਨਹੀਂ ਦੇਖਣਾ, ਲੇਕਿਨ ਆਪਣਾ ਉਹ ਕਾਰਜ ਸਿਰੇ ਚੜਾਉਣਾ ਹੈ। ਤੇ ਬੱਲ ਸਾਹਿਬ, Punjabi ਸਾਹਿਤ ਅਕੈਡਮੀ ਜਿਹੜੀ ਮਹਾਰਾਸ਼ਟਰ ਦੀ ਹੈਗੀ, ਉਹਦੇ ਨਾਲ ਤੁਹਾਡਾ ਫਿਰ ਸੰਬੰਧ ਕਿਵੇਂ ਜੁੜਿਆ? ਤੁਸੀਂ ਟਰਾਂਸਪੋਰਟ ਲਾਈਨ ਦੇ ਬੰਦੇ, ਇਹ ਸਾਹਿਤ, ਲਿਟਰੇਚਰ, ਕਲਚਰ, ਇਸ ਪਾਸੇ ਕਿਵੇਂ ਆਏ?
ਦੇਖੋ, ਕੀ ਹੈਗਾ ਕਿ ਬਿਲਕੁਲ ਤੁਹਾਡੀ ਠੀਕ ਹੈ, ਸਰਕਾਰ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ।
ਜੀ ਜੀ।
ਇਹ ਕੋਈ ਬਖਸ਼ਿਸ਼ ਹੋਣੀ ਸੀ, ਜਿਹੜੇ ਕਿ ਅਕਤੂਬਰ ਯਾਨੀ 11 ਅਕਤੂਬਰ ਨੂੰ ਨੋਟੀਫਿਕੇਸ਼ਨ ਕਰਕੇ ਮੈਨੂੰ ਉਹਦਾ ਐਗਜ਼ੀਕਿਊਟਿਵ ਚੇਅਰਮੈਨ ਨਿਯੁਕਤ ਕੀਤਾ ਗਿਆ।
ਹਾਂਜੀ ਹਾਂਜੀ। ਜੀ। ਹਾਂਜੀ।
10 ਮੈਂਬਰੀ ਸਾਡੀ ਕਮੇਟੀ ਹੈ।
ਜੀ।
ਉਹ ਸਾਰੇ ਸੂਝਵਾਨ ਵਿਅਕਤੀ ਉਹਦੇ 'ਚ ਕਮੇਟੀ ਦੇ, ਅਕੈਡਮੀ ਦੇ ਮੈਂਬਰ ਹੈਗੇ ਹਨ।
ਬਿਲਕੁਲ ਜੀ।
ਅਤੇ ਸੋਚਿਆ ਕਿ ਸਮਾਂ ਮਿਲਿਆ ਹੈ, ਉਸ ਸਮੇਂ ਨੂੰ ਉਪਯੋਗ ਕਰਨਾ ਚਾਹੀਦਾ ਹੈ ਬੈਟਰਮੈਂਟ ਲਈ, ਔਰ ਕੋਈ ਨਾ ਕੋਈ ਇਤਿਹਾਸ ਬਣਾਈਏ ਜਿਹੜਾ ਕਿ ਆਉਣ ਵਾਲੇ ਸਮੇਂ ਤਾਈਂ ਯਾਦ ਰਹੇ।
ਹਾਂਜੀ। ਬਿਲਕੁਲ ਜੀ। ਬਿਲਕੁਲ ਜੀ।
ਅਤੇ ਸਾਡੇ ਫਿਰ ਚੁਣਾਵ ਸ਼ੁਰੂ ਹੋ ਗਏ, ਕੋਡ ਆਫ ਕੰਡਕਟ ਹੋ ਗਿਆ।
ਹਾਂਜੀ।
In spite of all the restrictions, reservations, ਇੱਕ ਸੋਚ ਆਈ ਕਿ ਸਾਡੀ ਮਾਂ ਬੋਲੀ,
ਹਾਂਜੀ। ਬਿਲਕੁਲ ਜੀ।
ਜਿਹਨੂੰ Punjabi ਗੁਰਮੁਖੀ ਕਹਿੰਦੇ ਹਾਂ,
ਹਾਂਜੀ।
ਅੱਜ ਜਦੋਂ ਅਨੁਭਵ ਕੀਤਾ ਕਿ ਸਾਡੇ ਬੱਚੇ ਇਸ ਤੋਂ ਵੰਚਿਤ ਹੁੰਦੇ ਜਾ ਰਹੇ, ਦੂਰ ਹੋ ਜਾਂਦੇ ਜਾ ਰਹੇ।
ਬਿਲਕੁਲ ਠੀਕ ਹੈ ਜੀ, ਹਾਂਜੀ।
ਖਾਸ ਕਰ ਮੈਂ ਮਹਾਰਾਸ਼ਟਰ ਦੀ ਗੱਲ ਕਰਾਂ ਕਿ ਨਾ ਸਕੂਲਾਂ 'ਚ ਪੜ੍ਹਾਈ ਜਾ ਰਹੀ ਹੈ, ਨਾ ਕਾਲਜਾਂ 'ਚ ਪੜ੍ਹਾਈ ਜਾ ਰਹੀ ਹੈ।
ਹਾਂਜੀ। ਜੀ ਜੀ ਜੀ।
ਜੇ ਬੱਚਿਆਂ ਨੂੰ ਕਹੀਏ ਕਿ ਤੁਸੀਂ Punjabi ਸਿੱਖੋ, ਤੇ ਉਹਨਾਂ ਦੀ ਆਪਣੀ ਲਿਮੀਟੇਸ਼ਨ ਆ, ਪੇਰੈਂਟਸ ਦੀ ਆਪਣੀ ਲਿਮੀਟੇਸ਼ਨ ਆ।
ਹਾਂਜੀ। ਹਾਂਜੀ।
ਸਾਡੇ ਕੋਲ ਰਿਸੋਰਸ ਨਹੀਂ ਹੈਗੇ, ਨਾ ਸਕੂਲ ਨਾ ਕਾਲਜਾਂ 'ਚ।
ਹਾਂਜੀ। ਬਿਲਕੁਲ ਠੀਕ ਹੈ ਜੀ।
ਪਹਿਲੇ ਗੁਰਦੁਆਰਾ ਸਾਹਿਬ 'ਚ ਗੁਰਮੁਖੀ ਕਲਾਸਾਂ ਹੁੰਦੀਆਂ ਸੀ, ਲੇਕਿਨ ਧੀਰੇ ਧੀਰੇ ਉਹ ਵੀ ਬੰਦ ਹੋ ਗਈਆਂ।
ਹੁੰਦੀਆਂ ਸੀ ਕਲਾਸਾਂ, ਹਾਂਜੀ। ਹੁਣ ਉੱਧਰ ਉਹ ਵੀ ਨਹੀਂ, ਹਾਂਜੀ, ਉਹ ਖਤਮ ਹੀ ਹੋ ਗਈਆਂ ਜੀ, ਬਿਲਕੁਲ ਜੀ।
ਫਿਰ ਇੱਕ ਸੋਚ ਆਈ ਕਿ ਇਹ ਹਿਸਾਬ ਦੇ ਨਾਲ ਜੇ ਸਾਡੀ ਮਾਂ ਬੋਲੀ ਹੀ ਸਾਡੇ ਬੱਚਿਆਂ ਨੂੰ ਨਹੀਂ ਆਊਗੀ, ਨਾ ਉਹ ਸਾਡੇ ਇਤਿਹਾਸ ਦੇ ਨਾਲ, ਨਾ ਸਾਡੇ ਗ੍ਰੰਥ ਨਾਲ, ਨਾ ਸਾਡੇ ਸੱਭਿਆਚਾਰ ਨਾਲ, ਨਾ ਸਾਡੇ ਕਲਾ ਨਾਲ, ਨਾ ਸਾਡੇ ਰੀਤੀ ਰਿਵਾਜਾਂ ਨਾਲ ਜੁੜ ਪਾਉਣਗੇ ਅਤੇ ਇਹ ਦੂਰ ਹੋ ਜਾਣਗੇ।
ਨਹੀਂ, ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ ਠੀਕ ਹੈ, ਨਹੀਂ ਜੁੜ ਸਕਦੇ ਜੀ।
ਅਤੇ ਬੜਾ ਦੇਖਿਆ ਕਿ ਆਪਣੇ ਪਰਿਵਾਰ 'ਚ ਵੀ ਦੇਖਿਆ, ਬੱਚਿਆਂ ਵੱਲ ਵੀ ਦੇਖਿਆ, ਉਹ ਸਿੱਖਣਾ ਚਾਹੁੰਦੇ ਹਨ ਲੇਕਿਨ ਰਿਸੋਰਸ ਨਹੀਂ ਹੈ।
ਨਹੀਂ ਹੈਗੇ ਉਹਨਾਂ ਕੋਲ।
ਔਰ ਫਿਰ ਦੇਖਿਆ ਗਿਆ ਕਿ ਅੱਜ ਜਿਹੜਾ ਟੈਕਨੋਲੋਜੀ ਦਾ ਮਾਧਿਅਮ ਹੈ, ਚੰਗੇ ਚੰਗੇ ਕੋਰਸ ਔਨਲਾਈਨ ਹੋ ਰਹੇ ਹਨ, ਸਰਟੀਫਿਕੇਟ ਮਿਲ ਰਹੇ ਹਨ ਅਤੇ ਉਹਨਾਂ ਦੀ ਐਲੀਜੀਬਲ, ਮਤਲਬ ਕਿ ਰਿਕਗਨਾਈਜ਼ਡ ਵੀ ਹੈਗੇ ਹਨ।
ਬਿਲਕੁਲ ਹਾਂਜੀ। ਹਾਂਜੀ।
ਅਤੇ ਇੱਕ ਵਿਚਾਰ ਆਇਆ ਬੈਠੇ ਬੈਠੇ ਕਿ ਕਿਉਂ ਨਾ Punjabi ਦਾ online digital learning, Punjabi speaking, reading, writing ਦਾ ਕੋਰਸ ਸ਼ੁਰੂ ਕੀਤਾ ਜਾਏ।
ਕੋਰਸ ਆਰੰਭ। ਮੈਂ ਇਹੋ ਹੀ ਗੱਲ ਕਰਨ ਲੱਗਾ ਸੀ ਤੁਹਾਡੇ ਨਾਲ ਕਿ Punjabi ਦਾ ਜਿਹੜਾ ਔਨਲਾਈਨ ਕੋਰਸ ਸੁਣਿਆ ਹੈ ਕਿ ਅਕੈਡਮੀ ਵੱਲੋਂ ਆਰੰਭ ਹੋ ਰਿਹਾ, ਮੈਂ ਉਹਦੀ ਗੱਲ ਹੀ ਕਰਨ ਲੱਗਾ ਸੀ। ਤੁਸੀਂ ਇਹ ਗੱਲ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹੋ ਕਿ ਇਸ ਕੋਰਸ ਦੇ ਲਈ ਜਿਹੜਾ ਤੁਹਾਡੇ ਮਨ 'ਚ ਕਿਵੇਂ ਵਿਚਾਰ ਆ ਰਹੇ ਸੀਗਾ, ਥੋੜ੍ਹਾ ਹੋਰ ਵਿਸਤਾਰ ਨਾਲ ਥੋੜ੍ਹਾ ਇਹਦੇ ਬਾਰੇ ਦੱਸ ਦਿਓ।
ਆਈ ਜਦੋਂ ਆਪਣੇ ਹਾਲਾਤ ਵੇਖੇ, ਆਪਣੇ ਸਮਾਜ ਦੇ ਵੇਖੇ, ਆਪਣੇ ਕਮਿਊਨਿਟੀ ਦੇ ਵੇਖੇ, ਔਰ ਇੰਨੀ ਪਿਆਰੀ ਲੈਂਗੁਏਜ ਆ ਮਾਂ ਬੋਲੀ ਕਿ ਤੁਸੀਂ ਦਲੇਰ ਮਹਿੰਦੀ ਤੋਂ ਲੈ ਕੇ Diljitdosanjh ਤਾਈਂ ਲੱਖਾਂ ਲੋਕ ਉਹਨਾਂ ਨੂੰ ਸੁਣਨ ਜਾਂਦੇ ਆ, ਸੱਭਿਆਚਾਰ ਨੂੰ ਸੁਣਨ ਜਾਂਦੇ, ਲੇਕਿਨ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਉਹ ਕੀ ਬੋਲ ਰਹੇ, ਉਹ ਟਿਊਨ ਦੇ ਉੱਪਰ ਹੀ ਹੁੰਦੇ ਆ।
ਹਾਂਜੀ। ਹਾਂਜੀ, ਸੱਭਿਆਚਾਰ ਦੇ ਵਿੱਚ ਉਹਨਾਂ ਨੂੰ ਮਤਲਬ ਲੈ ਕੇ ਆਉਣਾ ਚਾਹੁੰਦਾ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਕੀ ਬੋਲ ਰਹੇ। ਹਾਂਜੀ ਹਾਂਜੀ।
ਅਤੇ ਬਹੁਤ ਜ਼ਰੂਰੀ ਆ ਸਾਡੀ ਜਨਰੇਸ਼ਨ ਲਈ, ਆਉਣ ਵਾਲੀ ਪੀੜ੍ਹੀ ਲਈ ਕਿ ਉਹਨਾਂ ਨੂੰ Punjabi ਆਪਣੀ ਮਾਂ ਬੋਲੀ ਜ਼ਰੂਰ ਆਉਣੀ ਚਾਹੀਦੀ ਆ, ਕਿਉਂਕਿ ਸਭ ਤੋਂ ਜੇ ਬਦਦੁਆ ਕਿਸੇ ਨੂੰ ਦੇਣੀ ਹੋਵੇ ਤਾਂ ਉਹਨੂੰ ਆਹ ਬਦਦੁਆ ਵਾ ਕਿ ਤੂੰ ਆਪਣੀ ਮਾਤਰ ਭਾਸ਼ਾ ਤੋਂ ਦੂਰ ਹੋ ਜਾ।
ਬਿਲਕੁਲ ਜੀ। ਨਾ ਜੁੜਨ ਦੇ ਲਈ। ਜੀ ਜੀ। ਮਾਂ, ਬਿਲਕੁਲ ਜੀ।
ਅਤੇ ਆਹ ਇੱਕ ਆਪਣੀ ਜ਼ਿੰਮੇਵਾਰੀ ਸੀ, ਸੂਝ-ਬੂਝ ਮਹਾਰਾਜ ਨੇ ਦਿੱਤੀ ਅਤੇ ਜਰੀਏ ਬਣਦੇ ਗਏ ਫਿਰ।
ਬਿਲਕੁਲ ਜੀ।
ਅਤੇ ਅੱਜ ਬੜੀ ਖੁਸ਼ੀ ਆ ਕਿ ਆਪ ਜੀ ਨੇ, Punjabihelpline delhi ਨੇ ਇਹਦੀ ਲੀਡ ਲਈ ਹੈ ਅਤੇ ਕੋਰਸ ਨੂੰ ਅੱਗੇ ਵਧਾ ਰਹੇ ਆ।
ਜੀ ਜੀ। ਤੇ ਬੱਲ ਸਾਹਿਬ, ਮੇਰਾ ਹੁਣ ਅਖੀਰਲਾ ਸਵਾਲ ਹੈ ਕਿ ਮਹਾਰਾਸ਼ਟਰ ਦੇ ਵਿੱਚ ਜਿਹੜਾ ਤੁਸੀਂ Punjabi ਦਾ ਕੀ ਵਰਤਮਾਨ ਤੇ ਕੀ ਭਵਿੱਖ ਦੇਖਦੇ ਹੋ?
ਦੇਖੋ, ਜਿੱਥੇ ਤਾਂ ਵਰਤਮਾਨ ਦੀ ਗੱਲ ਕਰੀਏ ਕਿ ਜਿੱਦਾਂ ਜੇ ਵਰਤਮਾਨ ਠੀਕ ਹੁੰਦਾ ਤਾਂ ਸ਼ਾਇਦ ਆਹ ਸੋਚ ਹੀ ਨਾ ਆਉਂਦੀ।
ਹਾਂਜੀ, ਇਹ ਤਾਂ ਗੱਲ ਠੀਕ ਹੈ ਜੀ ਤੁਸੀਂ।
ਅਤੇ ਵਰਤਮਾਨ ਮੈਂ ਕਹਿ ਸਕਦਾ ਕਿ ਵਰਤਮਾਨ ਠੀਕ ਆ, ਬੱਚੇ ਬੋਲ ਪਾ ਰਹੇ ਆ ਲੇਕਿਨ ਲਿਖ ਨਹੀਂ ਪਾ ਰਹੇ, ਪੜ੍ਹ ਨਹੀਂ ਪਾ ਰਹੇ।
ਬਿਲਕੁਲ ਜੀ। ਹਾਂਜੀ ਹਾਂਜੀ
ਨਾ ਸਾਡੇ ਕੋਲ ਕੋਈ ਨਿਊਜ਼ਪੇਪਰ ਆਉਂਦੇ ਆ, ਨਾ ਸਾਡੀ ਕੋਈ ਲਾਇਬ੍ਰੇਰੀ ਆ ਪੰਜਾਬੀਆਂ ਦੀ।
ਬਿਲਕੁਲ ਜੀ। ਹਾਂਜੀ।
ਔਰ ਬੱਚਿਆਂ ਦੀ ਅਲੱਗ ਮਜਬੂਰੀ ਆ, CBSE board ਆ, IB board ਆ, ਉਹ ਇੰਨੇ ਇੰਨੇ ਆਕੂਪਾਈਡ ਆ ਕਿ ਉਹਨਾਂ ਕੋਲ ਵਿਹਲ ਨਹੀਂ ਮਿਲਦਾ।
ਹਾਂਜੀ, ਬਿਲਕੁਲ, ਬਹੁਤ ਸਾਰੇ ਬੋਰਡ ਚੱਲ ਰਹੇ। ਹਾਂਜੀ ਹਾਂਜੀ ਹਾਂ,
ਅਤੇ ਸਭ ਤੋਂ ਜਿਹੜਾ ਸੌਖਾ ਜਿਹੜਾ ਤਰੀਕਾ ਵਾ, ਵੀਕਐਂਡ ਦੇ ਵਿੱਚ, ਛੁੱਟੀ ਵਾਲੇ ਦਿਨ, ਜਦੋਂ ਉਹਨਾਂ ਕੋਲ ਸਮੇਂ ਹੋਵੇ, ਉਹ ਆ ਕੋਰਸ ਦੇ ਉੱਪਰ ਆਪਣਾ ਗਿਆਨ ਪ੍ਰਾਪਤ ਕਰ ਸਕਦੇ ਆ, ਆਪਣੀ ਮਾਂ ਬੋਲੀ ਸਿੱਖ ਸਕਦੇ ਆ, ਆਪਣੇ ਇਤਿਹਾਸ ਬਾਰੇ ਜਾਣਕਾਰੀ ਲੈ ਸਕਦੇ ਆ, ਆਪਣੇ ਵਿਰਸੇ ਬਾਰੇ, ਆਪਣੇ ਸੱਭਿਆਚਾਰ ਬਾਰੇ, ਆਪਣੇ ਸਿੱਤੇ ਬਾਰੇ ਜਾਣ ਲੈ ਸਕਦੇ ਆ।
ਬਿਲਕੁਲ ਬਿਲਕੁਲ ਜੀ। ਹਾਂਜੀ, ਬਿਲਕੁਲ ਜੀ, ਹਾਸਲ ਕਰ ਸਕਦੇ ਆ। ਬਿਲਕੁਲ ਜੀ, ਬਿਲਕੁਲ ਜੀ। ਤੇ ਤੁਸੀਂ Punjab ਨੂੰ ਮਹਾਰਾਸ਼ਟਰ ਤੋਂ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ Punjab ਤੋਂ ਦੂਰ ਬੈਠੇ ਹੋ, ਇੰਨੀ ਦੂਰ ਬੈਠ ਕਰਕੇ ਤੁਹਾਨੂੰ ਕੀ ਲੱਗਦਾ ਕਿਵੇਂ?
ਦੇਖੋ, Punjab ਸਾਡੀਆਂ ਜੜ੍ਹਾਂ Punjab 'ਚ ਹੀ ਹਨ,
ਹਾਂਜੀ, ਬਿਲਕੁਲ ਜੀ, ਵਿਰਸਾ ਸਾਡਾ ਉੱਥੇ ਜੁੜਿਆ।
ਵਿਰਸਾ ਉੱਥੇ ਜੁੜਿਆ ਹੋਇਆ ਵਾ।
ਹਾਂਜੀ ਹਾਂਜੀ
ਲੇਕਿਨ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਦੂਜੇ ਰਾਜ ਹੈਗੇ ਆ, ਜਿਹਦੇ 'ਚ ਕਾਫੀ Punjabi ਕਮਿਊਨਿਟੀ, ਮੈਂ ਕਹਾਂ ਕਿ ਗੁਰੂ ਨਾਨਕ ਨਾਮ ਲੇਵਾ ਸੰਗਤ ਆ, ਜਿਹਦੇ 'ਚ ਕਿ ਤੁਸੀਂ ਸਿੱਖਾਂ ਦੀ ਗੱਲ ਕਰੋ, ਹਿੰਦੂ ਪੰਜਾਬੀਆਂ ਦੀ ਗੱਲ ਕਰੋ, ਸਿੰਧੀ ਸਮਾਜ ਦੀ ਗੱਲ ਕਰੋ, ਸਿਕਲੀਗਰ ਸਮਾਜ ਆ, ਬੰਜਾਰਾ ਸਮਾਜ ਆ, ਲੁਬਾਣਾ ਸਮਾਜ ਆ, ਜਿਹੜੇ ਕਿ ਗੁਰੂ ਦੀ ਆਸਥਾ 'ਚ ਉਹਨਾਂ ਦੀ ਸ਼ਰਧਾ ਹੈਗੀ ਆ।
ਹਾਂਜੀ, ਹਾਂਜੀ, ਬਿਲਕੁਲ ਜੀ। ਹਾਂਜੀ, ਵਿਸ਼ਵਾਸ ਰੱਖਦੇ। ਹਾਂਜੀ, ਬਿਲਕੁਲ ਜੀ।
ਅਤੇ ਆਹ ਜਿਹੜਾ ਗਿਆਨ ਆ ਬੇਸਿਕ ਜਿਹੜਾ Punjabi ਦਾ, ਦੂਜੇ ਰਾਜਿਆਂ 'ਚ ਹੀ ਪਹੁੰਚੇ, ਅਤੇ ਆਹ ਜਿਹੜਾ ਉਪਰਾਲਾ ਮਹਾਰਾਜ ਦੀ ਕਿਰਪਾ ਦੇ ਨਾਲ ਹੋ ਰਿਹਾ ਵਾ, ਮੈਨੂੰ ਵਿਸ਼ਵਾਸ ਹੈ ਕਿ ਇਹਦਾ ਉਪਯੋਗ ਬਲਕਿ ਦੇਸ਼ ਵਿੱਚ ਨਹੀਂ, ਵਿਦੇਸ਼ਾਂ ਵਿੱਚ ਵੀ ਕਾਫੀ ਹੋਊਗਾ।
ਜੀ ਜੀ ਹਾਂਜੀ, ਬਿਲਕੁਲ ਜੀ,
ਔਰ ਦੂਜੀ ਕਮਿਊਨਿਟੀ ਦੇ ਲੋਕ ਸਾਨੂੰ ਮਿਲਦੇ ਆ, ਉਹ ਵੀ ਰੁਚੀ ਰੱਖਦੇ ਆ Punjabi 'ਚ ਕਿ ਇੰਨੀ ਮਿੱਠੀ ਬੋਲੀ ਆ।
ਬਿਲਕੁਲ। ਹਾਂ, ਜਦੋਂ ਉਹਨੂੰ ਦੱਸਿਆ ਜਾ ਸਕਦਾ ਵੀ ਇਸ ਤਰੀਕੇ ਦੇ ਕੋਈ ਕੋਰਸ ਕਰਾਇਆ ਜਾ ਰਿਹਾ ਹੈ ਅਤੇ ਨਾਲੇ ਇਹ ਕੋਰਸ ਮੇਰੇ ਖਿਆਲ ਇਹਦੀ ਕੋਈ ਫੀਸ ਵੀ ਨਹੀਂ ਹੈਗੀ ਹੈ, ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਸੀਗਾ, ਅਤੇ ਕੋਈ ਵੀ ਰਜਿਸਟਰਡ ਕਿਸੇ ਵੀ ਉਮਰ ਦਾ ਇਹਦੇ ਆ ਸਕਦਾ ਹੈਗਾ।
ਰਾਈਟ ਰਾਈਟ। ਕੋਈ ਵੀ ਬੱਚੇ ਤੋਂ ਲੈ ਕੇ ਬਜ਼ੁਰਗ ਤੋਂ ਲੈ ਕੇ, irrespective of caste, creed, online ਜਾ ਕੇ ਇਹਦੇ 'ਤੇ ਰਜਿਸਟਰ ਕਰ ਸਕਦਾ ਵਾ ਅਤੇ ਆਪਣਾ ਕੋਰਸ ਅਟੈਂਡ ਕਰ ਸਕਦਾ ਵਾ।
ਬਿਲਕੁਲ ਜੀ, ਕਰ ਸਕਦਾ ਹੈ।
ਅਤੇ ਬਹੁਤ ਜਲਦੀ ਹੀ ਇਹਨੂੰ UGC platform ਸਵੈਮ 'ਤੇ ਵੀ ਅਪਲੋਡ ਹੋ ਜਾਊਗਾ।
ਜੀ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਸਵਯਮ ਨਾਮ ਦੇ ਉਹ ਆਪਣਾ ਪਲੇਟਫਾਰਮ ਦੇ ਉੱਤੇ ਇਹ ਕੋਰਸ Punjabi ਆਪਣਾ ਸਾਹਿਤ ਅਕੈਡਮੀ ਜਿਹੜੀ ਮਹਾਰਾਸ਼ਟਰ ਸਟੇਟ ਦੀ ਹੈਗੀ ਹੈ, ਉਸ ਵੱਲੋਂ ਨਿੱਜੀ ਤੌਰ 'ਤੇ ਉਪਰਾਲਾ ਕਰਕੇ ਕਰਾਇਆ ਜਾ ਰਿਹਾ ਹੈ। ਬੱਲ ਸਾਹਿਬ, ਤੁਸੀਂ ਸਟੂਡੀਓ ਵਿੱਚ ਆਏ, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਸਮਾਂ ਕੱਢਿਆ, ਬੜੀ ਖੁਸ਼ੀ ਹੋਈ। ਇਸੇ ਤਰ੍ਹਾਂ ਨਾਲ ਫਿਰ ਅੱਗੇ ਮਿਲਦੇ ਰਹਾਂਗੇ ਤੇ Punjabi ਦੀ
ਮੈਂ ਅੰਤ ਵਿੱਚ ਮਹਾਰਾਸ਼ਟਰ ਸਰਕਾਰ ਦੇ ਮੁੱਖ ਮੰਤਰੀ ਸ਼੍ਰੀ ਦੇਵੇਂਦਰ ਫਡਨਵੀਸ ਜੀ ਦਾ, ਸਾਡੇ ਮਾਈਨੋਰਟੀ ਮਿਨਿਸਟਰੀ ਦਾ ਔਰ ਸੰਤ ਗਿਆਨੀ ਬਾਬਾ ਹਰਨਾਮ ਸਿੰਘ ਜੀ ਖਾਲਸਾ, ਜਿਨ੍ਹਾਂ ਦੇ ਆਸ਼ੀਰਵਾਦ ਕਰਕੇ ਆਹ ਜਿਹੜਾ ਕੋਰਸ ਆ ਸ਼ੁਰੂ ਹੋਇਆ ਵਾ ਤੇ ਉਮੀਦ ਆ ਕਿ ਬਹੁਤ ਜਲਦੀ ਆ ਆਨਲਾਈਨ ਉਪਲਬਧ ਹੋਊਗਾ।
ਜੀ। ਇਹ ਸਾਰੀਆਂ ਮਾਨਯੋਗ ਸ਼ਖਸੀਅਤਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕੋਰਸ ਦੇ ਆਰੰਭਤਾ ਦੇ ਪਿੱਛੇ। ਦੇਖਿਆ ਦਰਸ਼ਕੋ ਤੁਸੀਂ ਕਿ ਕਿਸੇ ਵੀ ਕਾਰਜ ਨੂੰ ਆਰੰਭ ਕਰਨਾ ਹੋਵੇ ਤਾਂ ਸਮਾਜ ਦੇ ਅੰਦਰ ਬਹੁਤ ਸ਼ਖਸੀਅਤਾਂ ਹਨ ਜਿਹੜੀਆਂ ਤੁਹਾਡੇ ਨਾਲ ਜੁੜਨ ਨੂੰ ਤਿਆਰ ਬੈਠੀਆਂ ਹਨ। ਤੇ ਇੱਥੇ ਮੈਂ ਜਿਹੜਾ ਅਖੀਰ 'ਚ ਆਪਣੀ ਗੱਲ ਨੂੰ ਕੰਪਲੀਟ ਕਰਦਾ ਹੋਇਆ ਕਹਾਂਗਾ, ਪੜ੍ਹ Punjabi, ਲਿਖ Punjabi ਯਾਰ, ਆਓ ਸਾਰੇ ਮਿਲ ਕੇ ਕਰੀਏ ਮਾਂ ਬੋਲੀ ਦਾ ਸਤਿਕਾਰ, ਮਾਂ ਬੋਲੀ ਦਾ ਸਤਿਕਾਰ।